ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ, ਫਿਰ ਬਹੁਤ ਉੱਥੇ ਰੋਂਦੇ ਪਿੱਟਦੇ, ਮਟੀਰੀਅਲ ਕਹਿ ਦਿੱਤਾ। ਉਹ ਕਾਕਾ, ਜਦੋਂ ਕੱਪੜਾ ਲੈਣ ਜਾਈਦਾ, ਭੈਣਾਂ ਜਾਂਦੀਆਂ ਨੇ, ਚੌੜੇ ਬਾਜ਼ਾਰ ਤੁਰ ਜਾਈਏ ਅਸੀਂ, ਪਹਿਲੇ ਕੱਪੜੇ ਦੀ ਕੀਮਤ ਤੋਂ ਹੀ ਉਹਦੀ ਉਹਦੀ ਜਿਹੜੀ ਹੁੰਦੀ ਏ, ਉਹਨੂੰ ਕੀ ਕਹੀਦਾ ਜੀ, ਕੁਆਲਿਟੀ ਤੋਂ ਹੀ ਕੀਮਤ ਲੱਗਦੀ। ਅਖੀਰ ਜਦੋਂ ਆਪਾਂ ਕੱਪੜਾ ਖਰੀਦਨੇ ਆ, ਉਹਦੀ ਕੁਆਲਿਟੀ ਤੋਂ ਕੀਮਤ ਲੱਗਦੀ। ਉਹ ਚੀਜ਼ ਤੇ ਆਪਾਂ ਉਹ ਲੈ ਆਂਦੀ। ਜਿਨ੍ਹਾਂ ਨੂੰ ਕਦੀ ਕਿਸੇ ਸਿਪਾਹੀ ਨੇ ਚੌਂਕ 'ਚ ਸਲੂਟ ਨਹੀਂ ਸੀ ਮਾਰਿਆ, ਉਹ ਡੇਢ ਡੇਢ ਸੌ ਬੰਦਾ ਨਾਲ ਲਈ ਫਿਰਦੀ, ਟੂ ਟੂ ਕਰਦੀ ਆ। ਕੱਲ ਪਰਸੋਂ ਦੱਸਿਆ ਸੀ, ਰਾਣੀ ਜਿਹੜੀ ਉੱਥੋਂ ਦੀ, ਉਹ ਪਿੰਡ ਕਿਹੜਾ ਇਹਦਾ, ਸਤੌਜ ਵਾਲੀ, ਸਤੌਜ ਵਾਲੀ ਰਾਣੀ ਦੇ ਕੋਲ ਪੰਜਾਹ ਗੱਡੀਆਂ ਟੂ ਟੂ ਕਰਦੀਆਂ, ਟੂ ਟੂ ਕਰਦੀਆਂ। ਫਿਰ ਫਾਇਰ ਬ੍ਰਿਗੇਡ ਨਾਲ। ਉਹ ਜਿੱਥੇ ਪੰਜਾਹ ਬੰਦੇ ਗੱਡੀਆਂ 'ਚ ਇਹ ਚੜ੍ਹ ਲਏ, ਇੱਥੇ ਫਾਇਰ ਦੀ ਤੇ ਲੋੜ ਹੀ ਨਹੀਂ ਰਹਿ ਜਾਣੀ। ਤੇ ਤੁਰਦੀ ਫਿਰਦੀ ਇਹ ਲੋਕ ਜਿਹੜੇ ਜਿਸ ਕਿਸਮ ਦੇ ਲੈ ਕੇ ਆਂਦੇ ਹੋ। ਫਿਰ ਪਿੱਛੇ ਦੋ ਬੱਸਾਂ ਲੇਡੀ ਪੁਲਿਸ ਦੀਆਂ, ਚਿੱਟੇ ਕੱਪੜੀ, ਕਿ ਕਿਤੇ ਰਾਮ ਰੌਲਾ ਪੈ ਜੇ ਤੇ ਆਲੇ ਦੁਆਲੇ ਚਿੱਟੇ ਪੁਲਿਸ ਵਾਲੇ ਸੂਈ ਵੇਖੋ, ਸਾਰੇ ਜ਼ਿਲ੍ਹੇ ਨੂੰ ਫਾਇਦੇ ਹੀ ਰੱਖਦੇ। ਅੱਜ ਜਿੱਦਣ ਆਪ ਜਾਂਦੇ ਨੇ ਸਰਤੌਜ ਵਾਲੇ ਮਹਾਰਾਜਾ ਸਾਹਿਬ, ਇਹਨਾਂ ਦਾ ਹਾਲ ਵੇਖੋ। ਇਹਦੇ ਨਾਲ ਇੱਕ ਸੌ ਇਕਵੰਜਾ ਗੱਡੀਆਂ ਚੱਲਦੀਆਂ ਮੇਰੇ ਵੀਰੋ ਤੇ ਭੈਣੋ, ਇੱਕ ਸੌ ਇਕਵੰਜਾ। ਲੱਤਾਂ ਇਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ, ਪਹਿਲੀ ਸੀਟ ਤੇ ਲੱਤਾਂ ਇਕੱਠੀਆਂ ਕਰਕੇ। ਤੁਹਾਨੂੰ ਪਤਾ ਹੀ ਹੈ ਲੱਤਾਂ ਇਕੱਠੀਆਂ ਕਰਕੇ ਕਿਹੜੀ ਚੀਜ਼ ਬਹਿੰਦੀ ਹੈ। ਉੱਥੋਂ ਬੈਠਾ ਮੈਂ ਦੋ ਵਾਰ ਵੇਖਿਆ, ਮੈਂ ਇਹ ਚੀਜ਼ ਕਿਹੜੀ ਬੈਠੀ ਹੋਈ। ਆਮ ਤੌਰ ਬੰਦੇ ਸੀਟ ਤੋਂ ਲੱਤਾਂ ਥੱਲੇ ਰੱਖਦੇ, ਲੱਤਾਂ ਚੁੱਕ ਕੇ ਬੈਠਾ, ਨਾਲ ਵੇਖਦਾ ਆਲੇ ਦੁਆਲੇ ਜੋ ਟੀਟੀ ਵੱਜਦੀ ਏ ਕੋਈ, ਯਾਰ ਇਹ ਸਹੀ ਚ ਹੋ ਗਿਆ। ਮੈਨੂੰ ਤੇ ਜਾਪਦਾ ਸਵੇਰੇ ਉੱਠ ਕੇ ਕਈ ਵਾਰ ਸ਼ੀਸ਼ੇ ਸਾਹਮਣੇ ਖਲੋ ਕੇ ਹੋ ਸਕਦਾ ਆਪਣੀਆਂ ਗੱਲਾਂ ਪੁੱਟਦਾ ਵੇਖਣ ਵਾਸਤੇ, ਮੈਂ ਸਹੀ ਵੇਖੀ ਜਾਂਦਾ, ਹੋ ਕੀ ਰਿਹਾ। ਜਿਹਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ ਬਾਜਵਾ ਸਾਹਿਬ, ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਅਖਾੜਿਆਂ ਵਿੱਚ ਗੀਤ ਗਾਉਂਦੇ ਸੀ, ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ, ਉਹਦੇ ਨੂੰ ਕਹੀਦਾ ਸੀ ਇਹ ਭਗਵੰਤ ਨੂੰ ਲਿਆ ਯਾਰ, ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ ਛੇ ਸੌ ਰੁਪਈਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇਈਦੇ, ਛੇ ਸੌ ਰੁਪਈਆ ਦਿਹਾੜੀ। ਹੁਣ ਛੇ ਸੌ ਰੁਪਈਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤੌਜ ਦੀ ਜਗ੍ਹਾ ਤੇ ਪਾਤਾ। ਜਿਹੜੇ ਕਹਿੰਦੇ ਸੀ ਅਸੀਂ ਦੋ ਦੋ, ਕੋਈ ਗੱਲ ਨਹੀਂ, ਇਹ ਚੱਲਦਾ ਹੀ ਰਹੇਗਾ ਕੰਮ, ਕੋਈ ਹੁਣ ਉੱਠਣ ਬਹਿਣ ਦਾ ਬਹੁਤਾ ਫਿਕਰ ਨਾ ਕਰੋ, ਕੋਈ ਚਲਾ ਗਿਆ ਕੋਈ ਆ ਗਿਆ, ਚੱਲਦਾ ਰਹਿੰਦਾ। ਸੋ ਗੱਲ ਮੇਰੀ ਕਹਿਣ ਦੀ ਹੈ, ਮੇਰਾ ਮਕਸਦ ਇਸ, ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ Punjab ਨੂੰ, ਮੇਰੇ ਵੀਰੋ ਤੇ ਭੈਣੋ, ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ।
ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਹੈ? ਇੱਕ ਪਾਸੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈ, ਜ਼ਮੀਨਾਂ ਵੇਚ-ਵੇਚ ਕੇ ਬਾਹਰਲੇ ਮੁਲਕਾਂ 'ਚ, ਕੱਲਾ Punjab ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋਲ ਪਿੰਡਾਂ 'ਚ ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਘੱਲਣ ਦੇ, ਕੱਲੇ ਉਹ ਰਹਿ ਗਏ ਨੇ। ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ ਪੰਜ ਮਿੰਟ ਦੇ ਵਿੱਚ ਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਿਸੇ ਨੂੰ ਨਸ਼ਾ ਚਾਹੀਦਾ, ਪੁੜੀ ਚਾਹੀਦੀ ਹੈ, ਪੰਜ ਮਹੀਨੇ ਪੰਜ ਮਿੰਟ 'ਚ ਫੋਨ ਕਰੋ ਤੇ ਹੋਮ ਡਿਲੀਵਰੀ ਹੈ, ਘਰ ਆ ਕੇ ਦੇ ਕੇ ਜਾਂਦੇ। ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਕੰਮ ਹੋ ਰਿਹਾ? ਜੋ ਅੱਜ Punjab ਦੇ ਵਿੱਚ ਕੈਂਸਰ ਫੈਲਿਆ, ਇਹਦੇ ਵਿੱਚ ਸਹੀ ਮਾਇਨੇ 'ਚ Punjab ਪੁਲਿਸ ਦਾ ਸਾਰਿਆਂ ਨਾਲੋਂ ਵੱਡਾ ਨੁਮਾਇਆ ਹੱਥ ਹੈ। ਅੱਤਵਾਦ ਸੀ ਮੇਰੇ ਵੀਰੋ, Punjab ਦੇ ਵਿੱਚ ਭੰਗੜੇ ਤੇ ਗਿੱਧੇ ਬੰਦ ਹੋ ਗਏ ਸੀ। ਤੁਹਾਡਾ ਦਾਸ ਵੀ ਜਵਾਨ ਉਮਰ ਵਿੱਚ ਸੀ, ਅਸੀਂ ਵੀ ਇਹ ਸੋਚਦੇ ਸੀ ਕਿ Punjab ਦੇ ਵਿੱਚ ਸਾਡੇ ਜਿਉਂਦਿਆਂ ਜਿਉਂਦਿਆਂ ਹੁਣ ਭੰਗੜੇ ਤੇ ਗਿੱਧੇ ਨਹੀਂ ਪੈਣੇ। ਫੇਰ Punjab ਦੇ ਵਿੱਚ ਸਰਕਾਰ ਆਈ, ਤਹੱਈਆ ਕੀਤਾ, ਪੰਦਰਾਂ ਸਾਲ ਇੰਨੀ ਦਹਿਸ਼ਤ ਰਹੀ ਪੁਲਿਸ ਦੀ, ਕੋਈ ਚੋਰੀ, ਕੋਈ ਡਾਕਾ Punjab ਦੇ ਵਿੱਚ, ਤੁਸੀਂ ਮੋਟਰਸਾਈਕਲ ਵੀ ਸੜਕ ਤੇ ਖੜਾ ਕਰਕੇ ਤੁਰ ਜਾਓ। ਪੰਦਰਾਂ ਸਾਲ ਉੱਨੀ ਸੌ ਨੱਬੇ ਤੋਂ ਬਾਅਦ ਦੋ ਹਜ਼ਾਰ ਚਾਰ ਪੰਜ ਤੱਕ ਜਦੋਂ ਪਹਿਲੀ ਕੈਪਟਨ ਦੀ ਸਰਕਾਰ ਰਹੀ, ਤੁਹਾਡਾ ਦਾਸ ਵੀ ਉਹਦੇ ਵਿੱਚ ਸੇਵਾਦਾਰ ਸੀ। ਕਦੀ ਕੋਈ ਚੋਰੀ ਨਹੀਂ, ਕਦੀ ਕੋਈ ਫਿਰੌਤੀ ਨਹੀਂ। ਇਹ ਕਦੋਂ ਤੋਂ ਸ਼ੁਰੂ ਹੋਈ? ਜਦੋਂ ਦੇ ਤੁਹਾਡੇ ਐਮਐਲਏ ਨੇ ਖੁਦ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨੇ ਸ਼ੁਰੂ ਕਰ। ਹੁਣ ਤੁਸੀਂ ਕਿਸੇ ਕਚਹਿਰੀ ਚਲੇ ਜਾਓ, ਆ ਨਾਇਬ ਤਹਿਸੀਲਦਾਰਾਂ ਦਾ, ਤਹਿਸੀਲਾਂ ਵਾਲਿਆਂ 'ਚ ਕੀ ਹਾਲ ਹੈ, ਪੁਲਿਸ ਦਾ ਕੀ ਹਾਲ ਹੈ? ਹਰ ਕਬਜ਼ਾ, ਜਿੰਨਾ ਨਸ਼ਾ Punjab 'ਚ, ਜਿੰਨਾ ਗੁੰਡਾਗਰਦੀ Punjab 'ਚ, ਤੁਸੀਂ ਮੈਨੂੰ ਦੱਸੋ ਇੱਕ ਮਿੰਟ ਜੀ।